ਬਾਬੇ ਨਾਨਕ ਨੂੰ 9 ਸਾਲਾਂ ਦੇ ਨੂੰ ਪੰਡਤ ਕਹਿੰਦਾ ਜਨੇਊ ਧਾਗਾ। ਮਹਾਰਾਜ ਕਹਿੰਦੇ ਰਹਿਣ ਦੇ ਮਿੱਤਰਾ, ਇਹੋ ਜਿਹਾ ਧਾਗਾ ਦੇ ਜਿਹੜਾ ਮੜੀਆਂ ਤੋਂ ਬਾਅਦ ਵੀ ਨਾ ਟੁੱਟੇ। ਤੇ ਅੱਜ ਜਿੰਨੇ ਪੜ੍ਹੇ ਲਿਖੇ ਨੌਜਵਾਨ ਆ, ਗਿੱਟੇ ਤੇ ਕਾਲਾ ਧਾਗਾ ਕਿੱਥੋਂ ਬਣਾ ਕੇ ਆਏ? ਆਖੋ ਸਤਨਾਮ। ਇਹ ਕਿੱਥੇ ਕਿਹੜੇ ਗ੍ਰੰਥ 'ਚ ਲਿਖਿਆ, ਕਾਹਤੋਂ ਬੱਧਾ? ਕਹਿੰਦੇ ਬਾਬਾ ਜੀ ਨਜ਼ਰ ਨਹੀਂ ਲੱਗਦੀ। ਆਖੋ ਸਤਨਾਮ। ਮੈਨੂੰ ਬਾਣ ਸਿੰਘ ਝੌਰ ਦਾ ਬਚਨ ਯਾਦ ਆ ਗਿਆ। ਕਹਿੰਦੇ ਕਿਸੇ ਦੇ ਘਰ ਗਏ ਗਿਆਨੀ ਜੀ, ਉਹਨਾਂ ਨਾ ਕੱਟੇ ਦੇ ਗਲ 'ਚ ਤਵੀਤ ਪਾਇਆ, ਹਰੇ ਰੰਗ ਦਾ ਨਾ ਬੰਨ੍ਹ ਕੇ ਗੰਢ ਜੀ। ਤੇ ਗਿਆਨੀ ਜੀ ਵਿਦਵਾਨ ਬਹੁਤ ਸੀ, ਉਹ ਕਹਿੰਦੇ ਵੀ ਇਹ ਕੀ ਕੀਤਾ? ਕਹਿੰਦੇ ਬਾਬਾ ਜੀ ਜਦੋਂ ਮੱਝ ਸੂੰਦੀ ਸੀ ਤੇ ਕੱਟਾ ਮਰ ਜਾਂਦਾ ਹੈ, ਤੇ ਅਸੀਂ ਸਿਆਣੇ ਕੋ ਗਏ ਬਾਬੇ ਤੋਂ, ਉਹਨੇ ਸਾਨੂੰ ਤਵੀਤ ਦਿੱਤਾ ਵੀ ਜਦੋਂ ਮੱਝ ਸੂਈ ਸੂੰਦਿਆਂ ਹੀ ਕੱਟੇ ਨੂੰ ਤਵੀਤ ਬੰਨ੍ਹ ਦੇਣਾ, ਮਰਦਾ ਨਹੀਂ। ਕਹਿੰਦੇ ਫਿਰ ਇਸ ਤਰ੍ਹਾਂ ਹੀ ਆ। ਉਹ ਕਹਿੰਦੇ ਸੱਚ ਹੋ ਗਿਆ, ਕਟਾ ਮਰਿਆ ਨਹੀਂ ਜੀ ਐਤਕੀ ਤੇ ਵਾਹਵਾ ਸਾਲ ਦਾ ਹੋ ਗਿਆ। ਤੇ ਗਿਆਨੀ ਜੀ ਵਿਦਵਾਨ ਵੀ ਤੇ ਮਜ਼ਾਕੀਏ ਵੀ ਸੀ। ਉਹ ਨਾ ਲਾਗੇ ਉਹਨਾਂ ਦਾ ਬਜ਼ੁਰਗ ਸੀ 80 ਕੁ ਸਾਲ ਦਾ ਬਾਪੂ, ਉਹ ਮੰਜੀ ਤੇ ਖੰਘੇ ਤੇ ਉਹ ਗਿਆਨੀ ਜੀ ਤੋਂ ਅਰਦਾਸ ਕੀਤੀ ਕਿ ਕਹਿੰਦੇ ਇੱਕ ਕੰਮ ਕਰੋ, ਇੱਕ ਤਵੀਤ ਹੋਰ ਲਿਆਓ। ਕਹਿੰਦੇ ਉਹ ਕੀ ਕਰਨਾ? ਕਹਿੰਦੇ ਜੇ ਤਵੀਤ ਨਾਲ ਕੱਟਾ ਬਚ ਗਿਆ ਤੇ ਬਾਪੂ ਦੇ ਵੀ ਪਾ ਦਿਓ, ਇਹ ਵੀ ਨਹੀਂ ਮਰਦਾ। ਆਖੋ ਸਤਨਾਮ। ਵੀ ਇਹ ਵੀ ਤਿਆਰੀ 'ਚ ਬੈਠਾ ਵਾ, ਜੇ ਇਹਨਾਂ ਚੀਜ਼ਾਂ ਨਾਲ ਮੌਤ ਨਾ ਆਉਂਦੀ ਹੋਵੇ ਤੇ ਫਿਰ ਪਾ ਲਈਏ। ਇਹ ਵਹਿਮ ਆ।